ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਤੋਂ ਵੀਰ ਆਇਆ ਸੰਤੋਖ ਸਿੰਘ ਕਲਸੀਆਂ ਕਲਾਂ ਤੋਂ। ਇਹ ਵੀਰ ਦਾ ਕਿੱਤਾ ਵਾ ਬੂਟੇ ਲਾਉਣ ਦਾ। ਇਹ ਚਾਰ ਸਾਲ ਹੋ ਗਏ ਬੂਟੇ ਹੀ ਲਾ ਰਿਹਾ ਵਾ ਤੇ ਬੂਟੇ ਲਾਉਣ ਦੀ ਸੇਵਾ ਕਰਦਾ ਵਾ, ਤੇ ਹਮੇਸ਼ਾ ਹੀ ਜਦੋਂ ਵੀ ਸਵੇਰ ਤੋਂ ਘਰ ਨਿ ਘਰੋਂ ਨਿਕਲਦਾ ਵਾ, ਕਦੀ ਪੱਟੀ ਜਾਏ, ਕਦੀ ਜਿੱਥੇ ਵੀ ਜਿੱਥੇ ਵੀ ਇਹਨੂੰ ਬੂਟੇ ਮਿਲਦੇ ਨੇ ਉੱਥੇ ਉੱਥੇ ਬੂਟੇ ਲਵਾਉਂਦਾ ਵਾ, ਤੇ ਕਿੱਤਾ ਹੀ ਇਹਦਾ ਬੂਟੇ ਲਾਉਣ ਦਾ ਵਾ, ਇਹਦਾ ਹੋਰ ਕੋਈ ਰੁਜ਼ਗਾਰ ਨਹੀਂਗਾ। ਇਹਨੇ ਸਾਡੀ ਕੱਲ ਤਹਿਸੀਲ ਦੇ ਵਿੱਚ ਤੇ ਸਾਰੀ ਸੜਕ ਦੇ ਬਾਹਰ ਸਾਰੇ ਬੂਟੇ ਇੱਥੇ ਲਗਾਏ ਨੇ। ਇਹਦੀ ਇਹ ਸੇਵਾ ਤੋਂ ਖੁਸ਼ ਹੋ ਗਏ ਸਾਡੇ ਕੰਪਿਊਟਰ ਆਪਰੇਟਰ ਮਨਿੰਦਰ ਸਿੰਘ ਜੀ, ਜਿਨ੍ਹਾਂ ਨੇ ਇਹਨਾਂ ਨੂੰ ਰਾਸ਼ਨ ਦੀ ਸੇਵਾ ਦਿੱਤੀ ਆ। ਤੇ ਅੱਜ ਇਹ ਸੇਵਾ ਲੈਣ ਲਈ ਮਨਿੰਦਰ ਸਿੰਘ ਜੀ ਨੇ ਇਹਨਾਂ ਨੂੰ ਬੁਲਾਇਆ ਵਾ ਤੇ ਅੱਜ ਅਸੀਂ ਰਾਸ਼ਨ ਦੀ ਸੇਵਾ ਇਹਨੂੰ ਦੇਣ ਲੱਗੇ ਆ। ਤੇ ਅਸੀਂ ਮਨਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇਹ ਰਾਸ਼ਨ ਦੀ ਸੇਵਾ ਨਿਭਾਈ ਆ ਤੇ ਅੱਗੇ ਵੀ ਉਹ ਸੇਵਾ ਨਿਭਾਉਂਦੇ ਰਹਿਣਗੇ। ਵੀਰ ਜੀ, ਮੈਂ ਕਈ ਵਾਰੀ ਕਹਿੰਦਾ ਹੁੰਦਾ ਵਾ ਕਿ ਜਿਹੜੀਆਂ ਸਾਡੀਆਂ ਇਹ ਵੀਡੀਓ ਜਿਹੜੀਆਂ ਇਹ ਪਾਉਂਦੇ ਆ ਤਹਿਸੀਲ ਭਿੱਖੀਵਿੰਡ ਦੇ ਵਿੱਚ, ਜਿੱਥੇ ਇੱਥੇ ਵੀ ਅਸੀਂ ਕੋਈ ਚੰਗਾ ਕੰਮ ਕਰਦੇ ਆ, ਜੇ ਲੋਕਾਂ ਨੂੰ ਚੰਗਾ ਲੱਗਦਾ ਤੇ ਸਾਡੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਆਪਾਂ ਤਰਨਤਾਰਨ ਜ਼ਿਲ੍ਹੇ ਨੂੰ ਹਮੇਸ਼ਾ ਹੀ ਨਸ਼ਿਆਂ ਦਾ ਗੜ੍ਹ ਮੰਨਿਆ ਵਾ ਤੇ ਤਰਨਤਾਰਨ ਜ਼ਿਲ੍ਹਾ ਨਸ਼ਿਆਂ ਦੇ ਵਿੱਚ ਆਪਾਂ ਇੰਨਾ ਕੁ ਅੱਗੇ ਲੈ ਆਂਦਾ ਵਾ ਕਿ ਜਿਹੜੀ ਮਰਜ਼ੀ ਵੀਡੀਓ ਆਪਾਂ ਸੋਸ਼ਲ ਮੀਡੀਆ ਤੇ ਨਸ਼ੇ ਦੀ ਵਾਇਰਲ ਕਰਦੇ ਆ, ਚੰਗੀ ਵੀਡੀਓ ਆਪਾਂ ਵਾਇਰਲ ਨਹੀਂ ਕਰਦੇ। ਤੇ ਵੀਰ ਜੀ, ਚੰਗੀਆਂ ਵੀਡੀਓ ਵਾਇਰਲ ਕਰਿਆ ਕਰੋ। ਇਹੋ ਜਿਹੇ ਸਮਾਜ ਸੇਵੀ ਜਿਹੜੇ ਬੂਟੇ ਲਾਉਂਦੇ ਆ, ਇਹਨਾਂ ਦੀਆਂ ਵੀਡੀਓ ਵਾਇਰਲ ਕਰਿਆ ਕਰੋ ਤਾਂ ਕਿ ਲੋਕ ਇਹਨਾਂ ਨੂੰ ਵੇਖਣ। ਸਰਕਾਰ ਵੀ, ਪ੍ਰਸ਼ਾਸਨ ਜੋ ਵੀ ਚਾਹੁੰਦੇ, ਸਾਰੇ ਬੂਟੇ ਲਾਉਣ ਦਾ ਹੀ ਕਹਿੰਦੇ ਆ ਕਿ ਬੂਟੇ ਲਗਾਓ। ਤੇ ਜੇ ਵੀਰ ਸਵੇਰ ਤੋਂ ਸ਼ਾਮ ਤੱਕ ਬੂਟੇ ਲਾਉਂਦਾ, ਇਹ ਬੜੀ ਵੱਡੀ ਸੇਵਾ ਵਾ। ਆਪਦੇ ਕੋਲੋਂ ਹੀ ਬੂਟੇ ਪਾਲਦਾ ਵਾ, ਘਰ ਦੇ ਵਿੱਚ ਬੂਟੇ ਪਾਲਦਾ, ਫਿਰ ਉਹ ਵੱਡੇ ਹੋ ਜਾਂਦੇ, ਫਿਰ ਉਹਨੂੰ ਜਾ ਕੇ ਲਾਉਂਦਾ ਵਾ। ਤੇ ਮਾੜੀ ਮੋਟੀ ਗੱਲ ਨਹੀਂ ਹੁੰਦੀ ਵੀਰ ਜੀ ਇੰਨੀ ਗਰਮੀਆਂ ਦੇ ਵਿੱਚ ਸੜਕਾਂ ਦੇ ਬੂਟੇ ਲਾਉਣੇ। ਇਹ ਵੀਰ ਦੀ ਬਹੁਤ ਜ਼ਿਆਦਾ ਮਿਹਨਤ ਆ। ਅਸੀਂ ਇਹਨੂੰ ਕੱਲ ਬੁਲਾਇਆ, ਇਹਨੇ ਇੱਥੇ ਵੀ ਤੀਹ ਚਾਲੀ ਬੂਟੇ ਲਾਏ, ਆਪਦੇ ਕੋਲੋਂ ਲੈ ਕੇ ਲਾਏ ਆ, ਤੇ ਅਸੀਂ ਇਹਦੀ ਬਹੁਤ ਸ਼ਲਾਘਾ ਕਰਦੇ ਆ। ਇਹੋ ਜਿਹੀਆਂ ਇਹਦੀਆਂ ਵੀਡੀਓ ਸ਼ੇਅਰ ਕਰਿਆ ਕਰੋ। ਤੇ ਅਸੀਂ ਮਨਿੰਦਰ ਸਿੰਘ ਮਿੰਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਸਾਨੂੰ ਇਹਨਾਂ ਰਾਸ਼ਨ ਦੀ ਸੇਵਾ ਦਿੱਤੀ ਆ। ਤੇ ਅਸੀਂ ਵੀ ਚਾਹੁੰਦੇ ਆ ਕਿ ਅਸੀਂ ਇੱਥੇ ਇਹੋ ਜਿਹੀਆਂ ਸਟੇਜ ਬਣਾਈਏ ਜਿੱਥੇ ਕੋਈ ਭੁੱਖਾ ਨਾ ਸੋਵੇ, ਹਰ ਬੰਦੇ ਨੂੰ ਹਰ ਘਰ ਦੇ ਵਿੱਚ ਰਾਸ਼ਨ ਮਿਲੇ। ਜਿਹੜੇ ਬੇਸਹਾਰਾ ਪਰਿਵਾਰ, ਅਸੀਂ ਉਹਨਾਂ ਨੂੰ ਰਾਸ਼ਨ ਦਿੰਦੇ ਆ। ਬਹੁਤ ਹੀ ਅਰਜ਼ੀਆਂ ਆਉਂਦੀਆਂ ਸਾਡੇ ਕੋਲ, ਪਰ ਅਸੀਂ ਘਰ ਬਾਹਰ ਵੇਖ ਕੇ ਆਉਂਦੇ ਆ ਕਿ ਜਿਨ੍ਹਾਂ ਨੂੰ ਰਾਸ਼ਨ ਦੀ ਜ਼ਰੂਰਤ ਹੁੰਦੀ ਹੈ, ਅਸੀਂ ਉਹਨਾਂ ਨੂੰ ਜਾ ਕੇ ਤਹਿਸੀਲ ਭਿੱਖੀਵਿੰਡ ਵਾਲੇ ਰਾਸ਼ਨ ਦਿੰਦੇ ਆ। ਲੋਕੀ ਵੀ ਸਾਡਾ ਪੂਰਾ ਸਹਿਯੋਗ ਕਰਦੇ ਆ, ਬਾਹਰੋਂ ਵੀ ਲੋਕ ਬੜਾ ਸਹਿਯੋਗ ਕਰਦੇ ਆ। ਭਗਤ ਪੂਰਨ ਸਿੰਘ ਸੁਸਾਇਟੀ ਅਸੀਂ ਚਲਾਉਂਦੇ ਆ, ਤੇ ਪਰ ਅਸੀਂ ਮਿੰਨਾ ਜੀ ਦਾ, ਮਨਿੰਦਰ ਸਿੰਘ ਮਿੰਨਾ ਜੀ ਦਾ ਬਹੁਤ ਬਹੁਤ ਧੰਨ ਕਰਦੇ ਆ, ਧੰਨਵਾਦ ਕਰਦੇ ਆ, ਨਾਲੇ ਵੀਰ ਦਾ ਧੰਨਵਾਦ ਕਰਦੇ ਆ ਕਿ ਜਿਹੜੇ ਬੂਟਿਆਂ ਦੀ ਸੇਵਾ ਅੱਗੇ ਵੀ ਨਿਭਾਉਂਦਾ ਰਵੇ ਤੇ ਰੱਬ ਇਹਨੂੰ ਤਰੱਕੀਆਂ ਤੇ ਲੈ ਕੇ ਜਾਵੇ, ਹਰ ਵੇਲੇ ਬੂਟੇ ਲਾਉਂਦਾ ਰਵੇ ਤੇ ਇੱਥੇ ਸਾਡੇ ਹਰਿਆਲੀ ਕਰਦਾ ਰਵੇ। ਇੰਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।